ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ਚੇਤਨ ਕਸ਼ਯਪ ਤਾਂ ਇੱਕ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਰਿਆਂ ਦੇ ਲਈ ਤੇ ਰੂਬਰੂ ਹੋਇਆ। ਇੱਕ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਤੋਂ sharomani akali dal ਬਾਦਲ ਦਾ ਵੱਡਾ ਆਗੂ ਹੈ ਜੋ ਕਿ ਬਿਕਰਮ ਸਿੰਘ ਮਜੀਠੀਏ ਦਾ ਖਾਸਮ ਖਾਸ, ਜਾਂ ਇੰਝ ਕਹਿ ਲਓ ਕਿ ਰਾਈਟ ਹੈਂਡ, ਕਾਫੀ ਜ਼ਿਆਦਾ ਜਿਹੜਾ ਮਜੀਠੀਏ ਦਾ ਖਾਸ ਬੰਦਾ ਹੈ, ਉਹ ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਤਾਂ ਆਡੀਅੰਸ, ਦਰਸ਼ਕ ਥੋੜ੍ਹੇ ਜਿਹੇ ਸਾਡੇ ਨਾਲ ਜੁੜ ਜਾਣ ਤਾਂ ਉਸ ਤੋਂ ਬਾਅਦ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਇਹ ਹੁਸ਼ਿਆਰਪੁਰ ਦੀ ਸਿਆਸਤ ਦੇ ਨਾਲ ਸੰਬੰਧਿਤ ਇੱਕ ਵੱਡੀ ਖਬਰ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੀ ਸਿਆਸਤ ਦੇ ਨਾਲ ਸੰਬੰਧਿਤ ਆਪਾਂ ਇੱਕ ਇਸ ਨੂੰ ਵੱਡੀ ਖਬਰ ਮੰਨ ਸਕਦੇ ਹਾਂ। ਜੀ ਹਾਂ, ਸਵਾਗਤ ਹੈ ਜੀ hoshiarpur news ਤੇ ਤੁਹਾਡਾ ਸਾਰਿਆਂ ਦਾ। ਮੈਂ ਹਾਂ ਚੇਤਨ ਕਸ਼ਯਪ ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਤੋਂ sharomani akali dal ਬਾਦਲ ਦਾ ਵੱਡਾ ਆਗੂ ਤੇ ਬਿਕਰਮ ਸਿੰਘ ਮਜੀਠੀਏ ਦਾ ਖਾਸਮ ਖਾਸ ਸਰਬਜੋਤ ਸਾਬੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਬਕਾਇਦਾ ਅੱਜ ਸਵੇਰ ਸਮੇਂ ਤੋਂ ਇਹ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਸਰਬਜੋਤ ਸਿੰਘ ਸਾਬੀ ਆ ਜਿਹੜੇ ਉਹ ਆਪਣੇ ਘਰ ਤੋਂ ਸਵੇਰ ਸਮੇਂ ਤੋਂ ਹੀ ਕਾਂਗਰਸ ਚੰਡੀਗੜ੍ਹ ਲਈ ਰਵਾਨਾ ਹੋ ਚੁੱਕੇ ਸਨ ਤੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਕਾਂਗਰਸ ਭਵਨ ਦੇ ਵਿੱਚ ਜਿਹੜੇ ਕਾਂਗਰਸ ਦੇ ਦਿੱਗਜ ਨੇ, ਚਾਹੇ ਉਹ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ, ਤਾਂ ਇਸ ਤੋਂ ਇਲਾਵਾ ਜਿਹੜੀ ਔਰ ਆਲਾ ਲੀਡਰਸ਼ਿਪ ਹੈ congress party ਦੀ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਸ਼ਾਮਲ ਹੋਣਗੇ। ਤਾਂ ਹੁਣ ਤਸਵੀਰਾਂ ਵੀ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ ਨੇ, ਮੀਡੀਆ ਦੇ ਵਿੱਚ ਖਬਰਾਂ ਨਸ਼ਰ ਹੋਣ ਲੱਗ ਚੁੱਕੀਆਂ ਨੇ ਕਿ ਸਰਬਜੋਤ ਸਿੰਘ ਸਾਬੀ congress party ਦੇ ਵਿੱਚ ਉਹ ਸ਼ਾਮਲ ਹੋ ਚੁੱਕੇ ਨੇ, ਕਾਂਗਰਸ ਦਾ ਪੱਲਾ ਫੜਿਆ ਉਹਨਾਂ ਵੱਲੋਂ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਮੁਕੇਰੀਆਂ ਹਲਕੇ ਦੀ ਗੱਲ ਕਰੀਏ ਤਾਂ ਲਗਾਤਾਰ ਮੁਕੇਰੀਆਂ ਦੇ ਵਿੱਚ sharomani akali dal ਦੀਆਂ ਵੱਡੀਆਂ ਰੈਲੀਆਂ ਜਿਹੜੀਆਂ ਉਹ ਸਮੇਂ-ਸਮੇਂ ਤੇ ਆਯੋਜਿਤ ਕੀਤੀਆਂ ਜਾਂਦੀਆਂ ਰਹਿੰਦੀਆਂ ਸੀ ਸਰਬਜੋਤ ਸਿੰਘ ਸਾਬੀ ਵੱਲੋਂ, ਪਰੰਤੂ ਇਸ ਵਿਚਾਲੇ ਕਿਹਨਾਂ ਹਾਲਾਤਾਂ ਦੇ ਵਿੱਚ ਜਾਂ ਕਿਹਨਾਂ ਸ਼ਰਤਾਂ ਦੇ ਵਿੱਚ ਉਹਨਾਂ ਵੱਲੋਂ congress party ਨੂੰ ਜੁਆਇਨ ਕੀਤਾ ਗਿਆ, ਫਿਲਹਾਲ ਇਸ ਬਾਬਤ ਸਰਬਜੋਤ ਸਿੰਘ ਸਾਬੀ ਭਲੀ ਭਾਂਤ ਦੱਸ ਸਕਦੇ ਨੇ। ਹਾਲਾਂਕਿ ਅਜੇ ਤੱਕ ਮੀਡੀਆ ਦੇ ਵਿੱਚ ਉਹਨਾਂ ਦਾ ਕੋਈ ਵੀ ਬਿਆਨ ਸਾਹਮਣੇ ਜਿਹੜਾ ਨਹੀਂ ਆਇਆ ਤੇ ਜਲਦ ਹੋਰ ਆਪਾਂ ਕਹਿ ਸਕਦੇ ਕਿ 2-4 10 ਮਿੰਟ ਤੱਕ ਜਿਹੜੇ ਉਹ ਮੀਡੀਆ ਦੇ ਵਿੱਚ ਵੀ ਜ਼ਰੂਰ ਆਉਣਗੇ, ਮੀਡੀਆ ਦੇ ਸਾਹਮਣੇ ਵੀ ਜਿਹੜੇ ਉਹ ਰੂਬਰੂ ਹੋਣਗੇ ਤਾਂ ਆਪਣੇ ਜਿਹੜੀਆਂ ਇਹ ਮਨ ਦੀਆਂ ਭਾਵਨਾਵਾਂ ਨੇ, ਦਿਲ ਦੀਆਂ ਗੱਲਾਂ ਨੇ, ਉਹ ਜ਼ਰੂਰ ਦੱਸਣਗੇ। ਪਰੰਤੂ ਜੇਕਰ ਆਪਾਂ sharomani akali dal ਦੀ ਗੱਲ ਕਰੀਏ ਤਾਂ ਆਪਾਂ ਇਹ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ sharomani akali dal ਨੂੰ ਹੁਸ਼ਿਆਰਪੁਰ ਦੇ ਵਿੱਚ ਵੱਡਾ ਝਟਕਾ ਲੱਗਿਆ, ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਵਿੱਚ, ਕਿਉਂਕਿ ਮੁਕੇਰੀਆਂ ਦੇ ਵਿੱਚ ਜਦੋਂ ਵੀ sharomani akali dal ਦੀ ਰੈਲੀ ਹੈ ਜਾਂ ਭਰਵੀਂ ਇਕੱਤਰਤਾ ਸਰਬਜੋਤ ਸਿੰਘ ਸਾਬੀ ਵੱਲੋਂ ਕਰਵਾਈ ਜਾਂਦੀ ਸੀ ਉਸ ਵਕਤ ਤਾਂ ਉਸ ਵਿੱਚ ਸੀ, ਤਾਂ ਉਹਨਾਂ ਤਸਵੀਰਾਂ ਨੂੰ ਵੇਖ ਕੇ ਆਪਾਂ ਇਹ ਅੰਦਾਜ਼ਾ ਭਲੀ ਭਾਂਤੀ ਲਗਾ ਸਕਦੇ ਹਾਂ ਜਾਂ ਇਹ ਗੱਲ ਵੀ ਆਪਾਂ ਸਪਸ਼ਟ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਇਹ ਹਲਕਾ ਮੁਕੇਰੀਆਂ ਦੇ ਵਿੱਚ ਸਰਬਜੋਤ ਸਿੰਘ ਸਾਬੀ ਦੀ ਜਿਹੜੀ ਪੈੜ ਆ ਜਾਂ ਉਹਨਾਂ ਦੇ ਜਿਹੜੇ ਹੱਥ ਸੀ ਉਹ ਕਾਫੀ ਮਜ਼ਬੂਤ ਮੰਨੇ ਜਾਂਦੇ ਸੀ। ਤਾਂ ਪਰੰਤੂ ਹੁਣ sharomani akali dal ਲਈ ਇਹ ਜ਼ਰੂਰ ਇੱਕ, ਕਿਉਂਕਿ ਹਲਕਾ ਮੁਕੇਰੀਆਂ ਦੇ ਵਿੱਚ ਚੰਗੀ ਪੈੜ ਰੱਖਦੇ ਨੇ ਸਰਬਜੋਤ ਸਿੰਘ ਸਾਬੀ, ਤਾਂ ਹੁਣ congress party ਦੇ ਵਿੱਚ ਉਹ ਸ਼ਾਮਲ ਹੋ ਚੁੱਕੇ ਨੇ। ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਦੋਂ 2012 ਤੋਂ ਲੈ ਕੇ 2017 ਤੱਕ sharomani akali dal ਦੀ ਸਰਕਾਰ ਰਹੀ ਹੈ, ਇਸ ਤੋਂ ਪਹਿਲਾਂ 2007 ਤੋਂ ਲੈ ਕੇ 2012 ਤੱਕ ਵੀ ਰਹੀ ਹੈ ਤੇ ਲਗਾਤਾਰ ਦੋ ਵਾਰ, ਲਗਾਤਾਰ 10 ਸਾਲ sharomani akali dal ਨੇ ਪੰਜਾਬ ਦੀ ਸੱਤਾ ਤੇ ਜਿਹੜਾ ਉਹ ਰਾਜ ਕੀਤਾ ਸੀ, ਤਾਂ ਉਸ ਵਕਤ ਸਰਬਜੋਤ ਸਿੰਘ ਸਾਬੀ 2012 ਤੋਂ ਲੈ ਕੇ 2017 ਦੀ ਗੱਲ ਕਰੀਏ ਤਾਂ ਕਾਫੀ ਜਿਹੜੀ ਉਹਨਾਂ ਦੀ ਠਾਠ ਬਾਠ ਸੀ, ਉਹ ਸਿਆਸੀ ਠਾਠ ਬਾਠ ਕਾਫੀ ਜਿਹੜੀ ਉਹ ਬਾਕਮਾਲ ਰੂਪ ਦੇ ਵਿੱਚ ਉਹ ਰਹਿੰਦੇ ਸੀ। ਰੂਪ ਤੋਂ ਭਾਵ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਉਹ ਚੇਅਰਮੈਨ ਵੀ ਸਨ। ਤਾਂ ਚੇਅਰਮੈਨ ਜਦੋਂ ਕੋਈ ਵੀ ਵਿਅਕਤੀ, ਆਪਾਂ ਹੁਣ ਵੀ ਆਮ ਆਦਮੀ ਪਾਰਟੀ ਦੇ ਚੇਅਰਮੈਨਾਂ ਨੂੰ ਵੇਖਦੇ ਹਾਂ ਤਾਂ ਉਹਨਾਂ ਦੇ ਕੋਲ ਇੱਕ ਗਨਮੈਨ ਹੁੰਦਾ ਜਾਂ ਦੋ ਗਨਮੈਨ ਹੁੰਦੇ ਨੇ, ਪਰੰਤੂ ਉਸ ਵਕਤ ਸਰਬਜੋਤ ਸਿੰਘ ਸਾਬੀ ਐਸਕੋਰਟ ਗੱਡੀ ਲੈ ਕੇ ਘੁੰਮਦੇ ਸੀ। sharomani akali dal ਵੱਲੋਂ ਪੂਰਾ ਮਾਨ ਸਨਮਾਨ ਆਪਾਂ ਕਹਿ ਸਕਦੇ ਕਿ ਉਹਨਾਂ ਨੂੰ ਦਿੱਤਾ ਜਾ ਰਿਹਾ ਸੀ। ਅਜਿਹੀਆਂ ਤਸਵੀਰਾਂ ਤੋਂ ਆਪਾਂ ਇਹੀ ਗੱਲਾਂ ਕਹਿ ਸਕਦੇ ਹਾਂ, ਪਰੰਤੂ ਅਜਿਹੇ ਦੇ ਵਿੱਚ ਸਰਬਜੋਤ ਸਿੰਘ ਸਾਬੀ ਵੱਲੋਂ sharomani akali dal ਨੂੰ ਅਲਵਿਦਾ ਆਖ ਕੇ congress party ਦਾ ਪੱਲਾ ਫੜ ਲੈਣਾ ਕਿੰਨਾ ਕੁ ਜਾਇਜ਼ ਹੈ ਜਾਂ ਕਿਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਵੱਲੋਂ congress party ਦਾ ਪੱਲਾ ਫੜਿਆ ਗਿਆ, ਫਿਲਹਾਲ ਇਸ ਬਾਬਤ ਜਾਂ ਤਾਂ ਸਰਬਜੋਤ ਸਿੰਘ ਸਾਬੀ ਮੈਨੂੰ ਲੱਗਦਾ ਦੱਸ ਸਕਦੇ ਨੇ ਜਾਂ sharomani akali dal ਦੇ ਆਗੂ ਹੀ ਦੱਸ ਸਕਦੇ ਨੇ। ਦੂਜੇ ਪਾਸੇ ਜੇਕਰ ਆਪਾਂ sharomani akali dal ਦੀ ਗੱਲ ਕਰੀਏ ਤਾਂ sharomani akali dal ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਤਾਂ ਉਹਨਾਂ ਵੱਲੋਂ ਲਗਾਤਾਰ ਜਿਹੜੀਆਂ ਉਹ ਚਾਰਾਸੋਈਆਂ ਕੀਤੀਆਂ ਜਾ ਰਹੀਆਂ ਨੇ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ sharomani akali dal ਤੋਂ ਰੁੱਸੇ ਇਹ ਦਿੱਗਜ ਆਗੂ ਨੇ ਉਹਨਾਂ ਨੂੰ ਮੁੜ ਤੋਂ ਘਰ ਵਾਪਸੀ ਕਰਵਾਈ ਜਾਵੇ। ਤਾਂ ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਾਮਯਾਬ ਵੀ ਹੋ ਰਹੇ ਨੇ, ਜਿਵੇਂ ਕਿ ਹਲਕਾ ਚੱਬੇਵਾਲ ਤੋਂ ਸੋਹਣ ਸਿੰਘ ਠੰਡਲ ਜਿਹੜੇ ਸਾਬਕਾ ਮੰਤਰੀ ਨੇ ਭਾਜਪਾ ਦੇ ਵਿੱਚ ਜਾ ਵੜੇ ਸਨ, ਉਹਨਾਂ ਵੱਲੋਂ ਵੀ ਘਰ ਵਾਪਸੀ ਕੀਤੀ ਗਈ akali dal ਦੇ ਵਿੱਚ ਵਾਪਸ ਆ ਕੇ। ਤਾਂ ਉਸ ਤੋਂ ਬਾਅਦ ਆਪਾਂ ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਗੱਲ ਕਰੀਏ, ਕਾਫੀ ਉੱਚਾ ਰੁਤਬਾ ਉਹਨਾਂ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਰਿਹਾ, ਉਹ ਵੀ ਹੁਣ ਘਰ ਵਾਪਸੀ ਭਾਵ sharomani akali dal ਦੇ ਵਿੱਚ ਵਾਪਸ ਆ ਚੁੱਕੇ ਨੇ। ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਨਿਲ ਜੋਸ਼ੀ ਹੋਰਾਂ ਦੀ ਗੱਲ ਕਰ ਲਈਏ, ਉਹ ਵੀ sharomani akali dal ਦੇ ਵਿੱਚ ਵਾਪਸ ਆ ਚੁੱਕੇ ਨੇ। ਤਾਂ ਹੁਣ ਇੱਕ ਇਸ ਵਿਚਾਲੇ ਵੱਡਾ ਝਟਕਾ ਜਿਹੜਾ ਕਿ sharomani akali dal ਨੂੰ ਲੱਗਿਆ। ਸੋ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਬਜੋਤ ਸਿੰਘ ਸਾਬੀ ਦੀ ਜੁਆਇਨਿੰਗ ਤੋਂ ਬਾਅਦ ਜਿਹੜੀ ਮੁਕੇਰੀਆਂ ਹਲਕੇ ਦੀ ਕਾਂਗਰਸ ਹੈ ਉਹ ਕੀ ਰੁਖ ਅਖਤਿਆਰ ਕਰਦੀ ਹੈ, ਕਿਉਂਕਿ ਇੰਦੂ ਬਾਲਾ ਜਿਹੜੇ ਉੱਥੋਂ ਕਾਂਗਰਸ ਦੇ ਹਲਕਾ ਇੰਚਾਰਜ ਨੇ ਇੰਦੂ ਬਾਲਾ, ਕਿ ਉਹ ਹੁਣ ਪਾਰਟੀ ਦੇ ਨਾਲ ਚੱਲਣਗੇ, ਨਾਰਾਜ਼ ਹੋਣਗੇ? ਕਿਉਂਕਿ ਇਹਨਾਂ ਗੱਲਾਂ ਨੂੰ ਮੈਂ ਇਸ ਕਰਕੇ ਦੁਹਰਾ ਰਿਹਾ ਕਿਉਂਕਿ ਜਦੋਂ ਕਿਸੇ ਹਲਕੇ ਦੇ ਵਿੱਚ ਕੋਈ ਇੰਚਾਰਜ ਹੋਵੇ, ਕੋਈ ਉੱਥੋਂ ਕੰਮ ਕਰ ਰਿਹਾ ਹੋਵੇ, ਤਾਂ ਅਜਿਹੇ ਦੇ ਵਿੱਚ ਜੇਕਰ ਕੋਈ ਵੱਡਾ ਆਗੂ ਕਿਸੇ ਵੱਡੇ ਆਗੂ ਨੂੰ ਪਾਰਟੀ ਜੁਆਇਨਿੰਗ ਕਰਵਾਉਂਦੀ ਹੈ ਤਾਂ ਸੁਭਾਵਿਕ ਹੈ ਕਿ ਜਿਹੜਾ ਉੱਥੋਂ ਦਾ ਸਥਾਨਕ ਆਗੂ ਹੁੰਦਾ ਜਾਂ ਜਿਸਨੇ ਸੱਤਾ ਸੁੱਖ ਭੋਗਿਆ ਹੁੰਦਾ, ਕਿਉਂਕਿ ਸਾਬਕਾ ਵਿਧਾਇਕ ਨੇ ਮੁਕੇਰੀਆਂ ਹਲਕੇ ਤੋਂ, ਤਾਂ ਅਜਿਹੇ ਦੇ ਵਿੱਚ ਥੋੜਾ ਫਰਕ ਤਾਂ ਜਿਹੜਾ ਉਹ ਜ਼ਰੂਰ ਪੈਂਦਾ। ਸੋ ਹੁਣ ਵੇਖਣਾ ਹੋਵੇਗਾ ਕਿ hoshiarpur ਕਾਂਗਰਸ ਜਾਂ ਖਾਸ ਕਰ ਮੁਕੇਰੀਆਂ ਕਾਂਗਰਸ ਸਰਬਜੋਤ ਸਿੰਘ ਸਾਬੀ ਦੀ ਜੁਆਇਨਿੰਗ ਤੋਂ ਬਾਅਦ ਕੀ ਰੁਖ ਅਖਤਿਆਰ ਕਰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।